ਕੌਡੀ, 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 ਕੌਡੀ।
ਇਹ ਮਸ਼ਹੂਰ ਨੇ ਅਮੜਿਆ ਨੂਰਮਹਿਲ ਦਾ ਇਲਾਕਾ।
ਹਾਂ, ਨਵੂ ਚੀਮਿਆਂ ਵਾਲਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। Jaggu ਹਾਕਮ ਵਾਲੇ ਦਾ ਹੈ, ਸੱਤੂ ਖੰਡੂਰ ਸਾਹਿਬ ਦਾ ਹੈ। ਆਓ ਮਾਨਸਾ ਵਾਲਾ ਇਸ ਵੇਲੇ ਬੱਲੇ ਬੱਲੇ ਕਰਵਾਉਂਦਾ ਹੈ ਨੌਜਵਾਨ ਹਾਕਮ ਵਾਲੇ ਦਾ ਜੱਗੂ। ਮੰਨਿਆ ਪਰਮੰਨਿਆ ਜਾਫੀ ਖੇਡ ਕਬੱਡੀ ਦਾ ਹੈ। ਖੇਡ ਮੈਦਾਨ ਦੇ ਵਿੱਚ ਤਗੜਾ ਜੱਫਾ, ਦੁਨੀਆ ਪੱਬਾਂ ਭਾਰ ਹੈ। ਨੰਬਰ ਬਾਬਾ ਦੀਪ ਸਿੰਘ ਕਬੱਡੀ ਕਲੱਬ ਮਾਝੇ ਦਾ। ਸੁਖਜੀਤ ਸੰਧੂ ਦੀ, ਬਲਜੋਗ ਸੰਧੂ ਦੀ, ਇੰਗਲੈਂਡ ਤੋਂ ਸੁੱਖੀ ਬੈਂਸ ਅੱਜ ਉਚੇਚੇ ਤੌਰ ਤੇ ਆਇਆ ਹੈ। ਆ ਹੈ ਨੌਜਵਾਨ ਗੱਭਰੂ ਇਸ ਵੇਲੇ ਫੂਲਾ, ਫੂਲਾ ਤੇ ਕੋਟਲਾ ਭੜੀ ਵਾਲਾ ਰਾਜੂ, ਟੱਕਰ ਸਿਰੇ ਦੀ, ਦੁਨੀਆ ਪੱਬਾਂ ਭਾਰ, ਰੁੜਕੇ ਦੇ ਮੇਲੇ ਤੇ ਲਲਕਾਰੇ ਵੱਜਣੇ ਸ਼ੁਰੂ ਹੋ ਗਏ ਆ।
ਮੇਰੇ ਮਿੱਤਰੋ, ਆਓ।
ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਚਾਰ ਜਾਫੀਆਂ ਵਿੱਚ ਹਰੀਕੇ ਵਾਲਾ ਹੈ, ਹਾਕਮ ਵਾਲੀ ਹੈ ਔਰ ਪੰਡੋਰੀ ਵਾਲਾ ਹੈ ਤੇ ਡੱਗੋ ਵਾਲਾ। ਮੈਂ ਕਿਹਾ ਵੇਖ ਕਿਹੜਾ ਜੱਫਾ ਲਾਵੇਗਾ, ਗੱਲ
ਆਓ ਸਾਹਮਣੇ ਕਹਿੰਦੇ 6.5 6 ਫੁੱਟੇ, ਆਓ 6.5 6 ਫੁੱਟੇ, ਆਓ ਕਹਿੰਦੇ ਖੜੇ ਆ ਮੇਰੇ ਮਿੱਤਰੋ। ਆ ਕਹਿੰਦੇ ਘੱਟੋ ਘੱਟ 80 ਇੰਚ ਦਾ ਗੱਭਰੂ ਹੋਵੇਗਾ, ਕਿਉਂਕਿ 6.5 ਤੋਂ ਓਏ ਗੱਲਾਂ ਪਾਰ ਦੀਆਂ ਨੇ ਮੇਰੇ ਮਿੱਤਰੋ, ਉਹ ਗੱਲਾਂ ਪਾਰ ਦੀਆਂ ਨੇ। ਅੱਜ ਰੁੜਕੇ।
ਯੂਕੇ ਤੇ ਕਿੰਦੇ ਆੜ੍ਹਤੀ ਵੱਲੋਂ ਕਹਿੰਦੇ 31,000 ਤੋਂ ਗੱਲ ਸ਼ੁਰੂ ਕਰ ਦਿੱਤੀ ਹੈ। ਸੁਖਜੀਤ ਸਿੰਘ ਜੀ ਸੰਧੂ ਅਮਰੀਕਾ ਤੋਂ ਆਇਆ ਹੈ, ਬਲਜੋਗ ਸਿੰਘ ਜੀ ਸੰਧੂ ਹੋਣਾਂ ਦਾ ਧੰਨਵਾਦ ਹੈ। ਤੇ ਸਾਹਮਣੇ ਵੇਖਦਾ ਵੀ ਟੱਕਰ ਸਿਰੇ ਦੀ ਹੈ। 31,000 ਵਾਲਾ ਪਹਿਲਾ ਜੱਫਾ, ਆਓ ਡੱਗੋ ਵਾਲਾ, ਕਿਹਦਾ ਅੜਬ ਸੁਭਾਅ, ਮਾਰੇ ਪੁੱਠੇ ਸਿੱਧੇ ਦਾਅ।
ਸੁੱਖਾ ਬਜੂਹਾ ਜੀ ਕੈਨੇਡਾ ਤੋਂ ਵੀਰ ਨੇ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਦੀਪ ਮੁਠੱਡਾ ਜੀ, ਹੈਪੀ ਹੀਰਾ, ਚਰਨਜੀਤ ਹੀਰਾ ਜੀ ਤੇ ਕਾਲਾ ਟਰੇਸੀ ਜੀ। ਇੱਧਰ ਦੇਖ ਲਾ ਅਮੜਿਆ ਅੰਬਾ।
ਇਹ ਕਹਿੰਦੇ ਇਸੇ ਕਲੱਬ ਦੀ ਦੇਣ ਹੈ ਮੇਰੇ ਵੀਰੋ, ਬਾਬਾ ਭਾਈ ਸਾਧੂ ਕਬੱਡੀ ਕਲੱਬ ਰੁੜਕਾ ਦੀ ਦੇਣ ਹੈ। ਰੁੜਕੀ ਦੇ ਸੋਹਣ ਨੂੰ ਆ ਮਾਣ ਹੈ, ਫਰਾਲੇ ਵਾਲੇ ਬਿੰਦੂ ਨੂੰ, ਯੂਕੇ ਦਾ, ਕਿੰਦੇ ਆੜ੍ਹਤੀਏ ਦਾ, ਸਾਰੇ ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਕਬੱਡੀ ਇਸ ਵੇਲੇ ਨੌਜਵਾਨ ਗੱਭਰੂ, ਇਹ ਹੈ ਅੰਬਾ ਸੁਰ ਸਿੰਘ ਦੀ ਧਰਤੀ ਦਾ ਵਧਿਆ ਹੋਇਆ ਹੈ। ਲਓ ਯਾਦ ਕੋਟਲੀ ਗਾਜਰਾਂ ਵਾਲਾ ਅੰਬੇ ਨੂੰ ਜੱਫਾ। ਰੁੜਕੇ ਦੇ ਮੇਲੇ ਤੇ ਕੋਟਲੀ ਗਾਜਰਾਂ ਵਾਲਾ ਯਾਦ ਕਿ ਯਾਦ ਕੋਟਲੀ ਖਰਾ ਖੇਡਦਾ, ਗਰਾਊਂਡ ਹੋਵੇ ਘਾਹ ਜਾਂ ਮਿੱਟੀ ਦਾ।
ਜੀ ਐਸਡੀਐਮ ਸਾਹਿਬ ਫਿਲੌਰ ਸਾਡੇ ਦਰਮਿਆਨ ਪਹੁੰਚੇ ਆ, ਬਹੁਤ ਬਹੁਤ ਧੰਨਵਾਦ ਕਰਦੇ ਆ। ਨਾਲ ਹੀ ਮਨਜੀਤ ਸਿੰਘ ਜੀ ਰਾਏ, ਪ੍ਰਧਾਨ ਬੀਕੇਯੂ ਦੁਆਬਾ, ਦਵਿੰਦਰ ਸਿੰਘ ਜੀ ਬੀਕੇਯੂ ਦੁਆਬਾ, ਮੱਖਣ ਸਿੰਘ ਜੀ ਬੀਕੇਯੂ ਦੁਆਬਾ, ਕੁਲਜੀਤ ਸਿੰਘ ਜੀ ਖਾਨ ਖਾਨਾ, ਵਿੱਕੀ ਫਗਵਾੜਾ ਤੇ ਬਿੰਦੂ ਰੁੜਕਾ। ਧੰਨਵਾਦ।
ਵਾਹ ਓਏ ਫੂਲਿਆ, ਵਾਹ ਓਏ ਫੂਲਿਆ। ਨੰਬਰ ਇਸ ਵੇਲੇ ਸ਼ਾਹ ਮੋਟਰ ਨੇ, ਹੈਪੀ ਸੰਘਾ ਕਾਲੇ ਸੰਘਿਆਂ ਵਾਲਾ ਹੈ, ਟੋਰਾਂਟੋ ਪੰਜਾਬੀ ਕਬੱਡੀ ਕਲੱਬ ਵਾਲੇ, ਉਹ ਵੀ ਸਾਡੇ ਦਰਮਿਆਨ ਨੇ। ਅੰਬੇ ਦੀ ਪਈ ਹੋਈ ਰੇਡ ਆ, ਹੁਣ ਕਿਹੜਾ ਖਿਡਾਰੀ ਆ? ਫੂਲਾ, ਆ ਰੁੜਕੇ ਦੇ ਮੇਲੇ ਤੇ ਫੂਲਾ।
ਆਓ ਸਾਹਮਣੇ ਬੱਲੇ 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 ਕਿ ਕੰਮ ਕਰ ਦੱਸ ਤੇਰਾ ਕੀ ਚੋਦਾ। ਉਹ ਕਹਿੰਦੇ ਨੰਗਲ ਅੰਬੀਆਂ ਦੇ ਵਿੱਚ 24 ਨੂੰ ਖਡੂਰ ਸਾਹਿਬ ਆ, 25 ਨੂੰ ਤਿੜਬੇ, 26 ਨੂੰ ਡੱਫਰ, 27 ਅਜੜਾਮ ਤੇ 18 ਥੱਲੇ। ਆਓ ਕਹਿੰਦੇ 2 ਤਰੀਕ ਮੁਠੱਡਿਆਂ ਦੇ ਵਿੱਚ ਮੇਲਾ।
2 ਤਰੀਕ ਮਠੱਡਿਆਂ ਦੇ ਕੱਪ ਦੀ ਪੱਜ ਅੱਜ ਰੁੜਕੇ ਦੇ ਵਿੱਚ ਵੇਖਦਾ ਹੈ ਵੀ ਜੱਗੂ ਹਾਕਮ ਵਾਲੀਆ ਆਓ ਸਿਰਾ ਕਰਾਈ ਜਾਂਦਾ ਹੈ, ਐਨ ਬੱਲੇ ਬੱਲੇ ਕਰਵਾਈ ਜਾਂਦਾ ਹੈ ਹਾਕਮ ਵਾਲੀਆ ਜੱਗੂ ਇਸ ਵੇਲੇ ਐਨ ਸਿਰੇ ਦਾ ਜੱਫਾ ਲਾ ਕੇ। ਹਾਂ, ਇਹ ਨੌਜਵਾਨ ਗੱਭਰੂ ਰਾਜੂ ਕੋਟਲਾ ਭੜੀ ਵਾਲਾ ਹੈ। ਮਾਛੀਵਾੜੇ ਦੇ ਮਨਜੋਤ ਨਾਲ ਜੋੜੀ ਪ੍ਰਸਿੱਧ ਹੈ। ਪਈ ਹੋ ਰੇਡ ਚਾਰ ਜਾਫੀਆਂ ਵਿੱਚੋਂ ਵੇਖਦਾ ਹੈ ਵੀ ਹੁਣ ਸ਼ਾਹਕੋਟ ਦੀ ਟੀਮ ਦਾ, ਗਲੇਡੀਏਟਰ ਦੀ ਟੀਮ ਹੈ ਨੰਗਲ ਅੰਬੀਆਂ ਵਾਲੇ ਦੀ। 31,000, 31,000, ਤਿੰਨ ਜੱਫੇ ਸੋਹਣ ਨੂੰ ਮਾਣ ਰੁੜਕੇ ਦੀ ਕਲੱਬ ਦੀ ਦੇਣ ਹੈ। ਚੱਕ ਸਾਬੂ ਵਾਲੇ 31,000 ਤੇ ਸੋਹਣ ਦੇ ਵੀ ਤਿੰਨ ਜੱਫਿਆਂ ਤੇ 31,000 ਤੇ ਸਾਰੇ ਭਰਾ ਕਹਿੰਦੇ ਅੱਜ ਰਾਣੀ ਵਾਲੀ ਇਹ ਘੋਨੀ ਦਾ ਵੀ 31,000 ਨਾਲ ਸਨਮਾਨ ਕਰਾਂਗੇ। ਆਓ ਵੇਖਦਾ ਵੀ ਇਸ ਵੇਲੇ ਆ ਪਟਿਆਲੇ ਵਾਲਾ ਇਹ ਨੌਜਵਾਨ ਅਮਰਤ ਹੈ, ਛੰਨਾ ਵਾਲਾ ਤਗੜਾ ਜੱਫਾ ਲਾ ਕੇ ਬੱਲੇ ਬੱਲੇ। ਬੇਨਤੀ ਹੈ ਵੀ ਜਿਹੜੇ ਵੀਰ ਖੜੇ ਨੇ ਕਿਰਪਾ ਕਰਕੇ ਇਧਰਲੀ ਸਾਈਡ ਬੈਠ ਜਾਣ। ਆਓ ਵੇਖਦਾ ਵੀ ਇਸ ਵੇਲੇ ਹਾਕਮ ਵਾਲੀਆ ਜੱਗੂ ਤਗੜਾ ਜੱਫਾ ਲਾ ਕੇ ਬੱਲੇ ਬੱਲੇ। ਹਰਜੀਤ ਜੋਸ਼ਨ ਦੀਪਾ ਤੇ ਚਰਨਜੀਤ ਕਾਲਾ ਹਿਲਟਾਪ, ਸੁੱਖਾ ਸ਼ੇਰਗਿੱਲ ਧਨੀ ਪਿੰਡ, ਬਲਜੀਤ ਸਾਂਝ, ਰਾਜ ਪੱਡਾ, ਹੱਟ 8 ਕਲੈਕਸ਼ਨ ਵਾਲਿਆਂ ਦਾ ਵੱਡਾ ਯੋਗਦਾਨ। ਆਹ ਹੈ ਨੌਜਵਾਨ ਗੱਭਰੂ ਮਾਨਸੇ ਵਾਲਾ। ਆਓ ਜਿਹੜੇ ਜਿਹੜੇ ਜੱਗੂ ਨੂੰ ਪਿਆਰ ਕਰਦੇ ਤਾੜੀਆਂ ਜੋ।
ਕਿ ਦਿੜਬਾ ਪਿੰਡ
ਕਮਾਣਾ ਦਾ। ਆਓ ਵੇਖਦਾ ਵੀ ਇਸ ਵੇਲੇ ਬਘੇਲ ਸਿੰਘ ਦਾ ਪੁੱਤਰ, ਦੁਨੀਆ ਦਾ ਵੱਡਾ ਮੱਲ, ਰਸ਼ੀਅਨ ਟੈਂਕ ਪਾ ਰਿਹਾ ਕਬੱਡੀ। ਆਓ ਪੰਡੋਰੀ ਵਾਲਾ ਪਿੰਦਾ ਨੌਜਵਾਨ ਗੱਭਰੂ ਕਰ ਰਿਹਾ ਕੋਸ਼ਿਸ਼ ਇਸ ਵੇਲੇ ਲੁੱਦਰ ਨੂੰ ਜੱਫਾ ਰੁੜਕੇ ਦੇ ਮੇਲੇ ਤੇ। ਆਓ ਲੈ ਵੇਖਦਾ ਵੀ ਇਸ ਵੇਲੇ ਪਿੰਦੇ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।